ਸਤਿ ਸ੍ਰੀ ਅਕਾਲ ਦੋਸਤੋ, ਤੇ ਅੱਜ ਤੁਹਾਨੂੰ ਮਿਲਦੇ ਆਪਾਂ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਹੈਗੀ ਆਪਣੇ ਗੁਰਦੁਆਰਾ ਸਾਹਿਬ ਦੀ ਜ਼ਮੀਨ ਦੀ ਬੋਲੀ, ਤੇ ਆਪਾਂ ਦੇਵਾਂਗੇ ਅੱਜ ਬੋਲੀ। ਤੇ ਆਪਣੇ ਪਿੰਡ ਚੋਂ ਹੋਰ ਵੀ ਬੰਦੇ ਬਹੁਤ ਦੇਣਗੇ ਬੋਲੀ। ਤੇ ਆਪਾਂ ਅੱਜ ਤੁਹਾਨੂੰ ਦਿਖਾਉਣਾ ਬਲੌਗ ਦੇ ਵਿੱਚ ਕਿੱਦਾਂ ਬੋਲੀ ਹੁੰਦੀ ਹੈ ਤੇ ਕਿੱਥੋਂ ਠੇਕਾ ਚੱਲ ਕੇ ਤੇ ਕਿੱਥੇ ਤੱਕ ਜਾਂਦਾ, ਤੇ ਦੇਖਦੇ ਚਲੋ ਆਜੋ।
ਉਹਦਾ ਠੇਕੇਦਾਰ ਹੀ ਜ਼ਿੰਮੇਦਾਰ ਹੋਵੇਗਾ। ਠੇਕੇਦਾਰ ਪ੍ਰਬੰਧਕਾਂ ਦੀ ਮਨਜ਼ੂਰੀ ਤੋਂ ਬਿਨਾਂ ਜ਼ਮੀਨ ਵਿੱਚੋਂ ਮਿੱਟੀ ਆਦਿ ਨਹੀਂ ਚੱਕੇਗਾ। ਜਿਹੜਾ ਨਹਿਰੀ ਪਾਣੀ ਹੈ ਖੁਦ ਉਸੇ ਜ਼ਮੀਨ ਦੇ ਵਿੱਚ ਹੀ ਲੱਗਣਾ ਚਾਹੀਦਾ ਹੈ। ਜੋ ਬੋਲੀ ਅੱਜ 22/9/24 ਨੂੰ ਹੋਈ ਹੈ, ਹੋਣੀ ਹੈ, ਜੇਕਰ ਕਮੇਟੀ ਨੂੰ ਇਹ ਮਨਜ਼ੂਰ ਨਹੀਂ ਤਾਂ ਰੱਦ ਕੀਤੀ ਜਾਵੇਗੀ, ਦੁਬਾਰਾ ਫੇਰ ਬੋਲੀ ਦੀ ਤਰੀਕ ਦਿੱਤੀ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 10,000, 10 ਲੱਖ 3000 ਰੁਪਇਆ ਉੱਥੋਂ ਬੋਲੀ ਚੱਕੀ ਜਾਊਗੀ। ਉਦੋਂ ਗਾਹਾਂ ਫਿਰ ਭਾਈ ਕਿਸਮਤ ਆਪੋ ਆਪਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਕਿਸਾਨ ਨੂੰ ਜੋ ਸਮੱਸਿਆ ਆਉਂਦੀਆਂ ਨੇ ਆਪਣੀ ਉਹ ਜ਼ਮੀਨ ਦੀ ਬਾਬਤ, ਉਹ ਸਾਨੂੰ ਦੱਸ ਸਕਦੇ ਹੋ। ਜਿਹੜੀਆਂ ਵਾਜਬ ਗੱਲਾਂ ਹੋਣਗੀਆਂ, ਕੰਪਿਊਟਰ ਕਰਾ ਦੀ ਗੱਲ ਹੈ, ਕੰਪਿਊਟਰ ਕਰਾ ਕਮੇਟੀ ਲਵਾ ਕੇ ਦੇਊਗੀ। ਜੋ ਕੋਈ ਹੋਰ ਸਮੱਸਿਆ ਨੇ, ਤੁਸੀਂ ਉਹ ਬੋਲੀ ਤੋਂ ਪਹਿਲਾਂ ਹੀ ਦੱਸ ਦਿਓ ਭਾਵੇਂ ਦੀ, ਕੋਈ ਇਤਰਾਜ਼ ਨਹੀਂ। ਇਹ ਆਪਣੇ ਨਗਰ ਦਾ ਕੰਮ ਹੈ, ਨਗਰ ਦੀ ਗੁਰਦੁਆਰਾ ਹੈ, ਨਗਰ ਦੀ ਰਹਿਣ ਵਾਲੇ ਆਪਾਂ। ਇਹ ਸਮੱਸਿਆ ਪਹਿਲਾਂ ਦੱਸ ਦਿਓ, ਇਹ ਮਗਰੋਂ ਫੇਰ ਨਾ ਆਇਆ ਕਰਿਓ ਵੀ ਯਾਰ ਆਹ ਵੀ ਕਰਨਾ ਸੀ, ਆਹ ਵੀ ਕਰਨਾ ਸੀ। ਉਹ ਸਮੱਸਿਆ ਫਿਰ ਦੁਬਾਰਾ ਨਹੀਂ ਸੁਣੀ ਜਾਣੀ। ਪਹਿਲਾਂ ਦੱਸੋ। ਬਾਕੀ ਜਿਹੜੀ ਸਿਕਿਉਰਿਟੀ ਹੈ, ਸਿਕਿਉਰਿਟੀ 500 ਰੁਪਈਆ ਹੈ, ਉਹ ਭਾਈ ਭਰੋ, ਹੁਣ ਆਪਾਂ ਕੰਮ ਚਾਲੂ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਆਨਾ ਗਾ ਭਰਾਇਆ ਜਾਂਦਾ, ਉਹਦਾ ਵਿਆਜ ਪਹਿਲਾਂ ਵੀ ਦਿੰਦੇ ਹੋਣਗੇ ਤੇ ਹੁਣ ਵੀ ਅਸੀਂ ਦੇਵਾਂਗੇ, ਕਿਉਂਕਿ ਉਹ ਹੱਕ ਬਣਦਾ, ਕਿਉਂਕਿ ਪਹਿਲਾਂ ਜੋ 50-60 ਹਜ਼ਾਰ ਲਗਭਗ ਬਣ ਜਾਣਾ, ਵੱਧ ਬਣ ਜੂਗਾ, ਉਹਦਾ ਵਿਆਜ ਦਿੱਤਾ ਜਾਊਗਾ। ਜੋ ਹੋਊਗੀ ਟਰਾਂਸਫਾਰਮਰ ਦੀ, ਉਹ ਤਾਂ ਮਤਲਬ ਆਪਣੀ ਜ਼ਿੰਮੇਵਾਰੀ ਹੁੰਦੀ ਹੈ, ਰਿਸਪੌਂਸਿਬਿਲਟੀ ਹੁੰਦੀ ਹੈ ਵੀ ਆਪਣੇ ਦੇਖਭਾਲ ਕਰਨੀ, ਉਹ ਸਰਕਾਰੀ ਹੈ। ਉਹ ਸਰਕਾਰ ਵਾਲੇ ਆ ਕੇ ਲਾਹ ਕੇ ਲੈ ਜਾਣਗੇ, ਤੁਹਾਡਾ ਨਵਾਂ ਤੁਹਾਨੂੰ ਦੇ ਜਾਣਗੇ। ਤੇ ਉਹ ਰਾਖੀ ਰੱਖਣੀ ਦਾ ਮਤਲਬ ਤੁਹਾਡੀ ਹੋਈ ਹੈ ਨਾ, ਆਪਾਂ ਵੀ ਬਾਹਰ ਠੇਕੇ ਦਿੰਦੇ ਆਂਗੇ, ਆਪਾਂ ਜ਼ਿੰਮੇਵਾਰੀ ਲੈਂਦੇ ਆਂਗੇ। ਉਹ ਤਾਂ ਵੈਸੇ ਤਾਂ ਲਿਖਿਆ ਆਪਾਂ ਨੇ।
ਰਾਖੀ ਤਾਂ ਰਾਤ ਨੂੰ ਕਾਹਦੀ ਉੱਥੇ ਟਰਾਂਸਫਾਰਮਰ ਦੀ? ਆਪਦੇ ਖੁੱਲੇ ਰਾਖੀ ਹੁਣ ਆਪਦੇ ਨਹੀਂ ਰਹਿੰਦੇ ਉਹਨਾਂ ਦਾ।
ਇਹ ਗੱਲ ਗਲਤ ਹੈ, ਰੱਖੀ ਆ।
ਨਾਮ ਬੋਲ ਦੋ।
ਬੰਦੇ ਗਿਣ ਦਿਓ ਕਿੰਨੇ ਹੋ ਗਏ।
ਨਾਮ ਤਾਂ ਬੋਲ ਦੋ ਪਹਿਲਾਂ ਹੀ।
ਦੱਸ ਦੇ ਕਿੰਨੇ ਹੋ ਗਏ।
ਬੇਨਤੀ ਹੈ, ਥੋੜਾ ਚੁੱਪ ਕਰੋ, ਅਸੀਂ ਵੀ ਨਵੇਂ ਜਿਹੇ ਬੰਦੇ, ਸਾਨੂੰ ਪਤਾ ਨਹੀਂਗਾ।
ਆ ਬੋਲੀਕਾਰ ਦੱਸੋ ਪਹਿਲਾਂ ਕਿੰਨੇ ਜਾਣੇ ਨੇ?
ਬੋਲੀਕਾਰ ਨੇ ਸਾਡੇ ਕੋਲੇ ਜੱਗਾ ਸਿੰਘ ਬੁੱਧ ਸਿੰਘ ਦਾ, ਬਲਵਿੰਦਰ ਸਿੰਘ ਚੰਦ ਸਿੰਘ, ਬੱਗਾ ਸਿੰਘ ਸਾਧੂ ਸਿੰਘ, ਜਗਰਾਜ ਸਿੰਘ ਸਨ of Natha Singh, Belu Singh ਸਰਦਾਰ ਸਪੁੱਤਰ ਜੱਗਰ ਸਿੰਘ, ਗੁਰਦੀਪ ਸਿੰਘ ਹਰੀ ਸਿੰਘ ਮੌੜ। ਛੇ ਬੰਦੇ ਨੇ ਜੀ ਇਸ ਟਾਈਮ। ਜੇ ਕੋਈ ਹੋਰ ਹੈਗਾ ਤਾਂ ਆ ਜਾਓ ਭਾਈ, 500 ਰੁਪਏ ਹੀ ਆ। ਹਾਂਜੀ, ਹੁਣ ਪਹਿਲੀ ਬੋਰੀ ਜੋ ਕਹੀ ਹੈ ਤੇ ਬਿੱਲੂ ਸਿੰਘ ਨੇ 10 ਲੱਖ 20 ਹਜ਼ਾਰ।
11।
11 ਲੱਖ।
11 ਲੱਖ।
11 ਲੱਖ ਜਗਰਾਜ ਸਿੰਘ ਸਨ of Natha Singh ji. ਹੌਲੀ ਹੌਲੀ। 11 15 ਬੱਗਾ ਸਿੰਘ। ਹਾਂਜੀ। ਬੱਗਾ ਸਿੰਘ 11 ਲੱਖ 10 ਹਜ਼ਾਰ। 11.5 ਦੀਪਾ ਸਿੰਘ।
ਇਹ ਤਾਂ ਲਿਖ ਲਿਆ ਕਰੋ। ਉਹ ਬੋਲੀ ਦਾ ਨਾਮ ਲਿਖੋ ਵੀ ਫਲਾਣੇ ਮਹੀਨੇ ਦਾ। ਉਹ ਤੂੰ ਫੜ ਕੇ ਲਿਖ ਲੈਣਾ। ਉਹ ਲੱਖਿਆ, ਤੂੰ ਲਿਖ ਫੜ ਕੇ ਤੇ ਵੀ ਫਲਾਣੇ ਮਹੀਨੇ ਦਾ।
11.5 ਦੀਪਾ ਸਿੰਘ ਜੀ।
ਜਿਹੜਾ ਬੋਲੀ ਦਿੰਦਾ ਉਹਦਾ ਨਾਮ ਲਿਖ ਲਿਆ ਕਰੋ, ਉਸ ਤੋਂ ਬਾਅਦ ਦੂਜੇ ਦਾ ਫੇਰ ਬੋਲਿਆ ਕਰੋ। ਹੋਰ ਬੜਾ ਟਿਕਾਈ ਨਾ।
ਹੈਲੋ, 1155 ਜੱਗਾ ਸਿੰਘ ਬੁੱਧ ਸਿੰਘ ਦਾ। 1155 ਜੱਗਾ ਸਿੰਘ ਬੁੱਧ ਸਿੰਘ ਦਾ। ਦੱਸੋ ਭਾਈ ਅੱਗੇ ਅਗਲਾ ਚਾਹਵਾਨ।
1180 ਲਿਖ ਲੈ।
1180 ਜਗਰਾਜ ਸਿੰਘ ਨੱਥਾ ਸਿੰਘ ਦਾ। 1180 ਜਗਰਾਜ ਸਿੰਘ ਨੱਥਾ ਸਿੰਘ ਦਾ। 1180 ਜਗਰਾਜ ਸਿੰਘ।
ਉਹ ਬਿੱਲੂ ਗਰੀਬ ਦਾ ਬਾਹਰ।
ਬਿੱਲੂ ਦੱਸ ਬਈ। 1180 ਜਗਰਾਜ ਸਿੰਘ ਨੱਥਾ ਸਿੰਘ ਦਾ। 1185 ਬਲਵਿੰਦਰ ਸਿੰਘ ਚੰਦ ਸਿੰਘ ਦਾ ਗਿੱਲ। 1185, 1185 ਬਿੰਦਰ ਸਿੰਘ ਚੰਦ ਸਿੰਘ ਦਾ ਗਿੱਲ। 1187।
1187 ਹੋ ਗਿਆ ਜੱਗੇ ਦਾ ਯਾਰ।
90 ਫੜ ਲਾ ਮੈਂ ਕਾ। 1187
ਜੱਗਾ ਜੱਗੇ ਦਾ।
ਜੱਗਾ ਸਿੰਘ ਬੁੱਧ ਸਿੰਘ ਦਾ 1187।
ਬੋਲੋ ਭਾਈ ਕੋਈ।
1187। 1190 ਦੀਪਾ ਸਿੰਘ ਹਰੀ ਸਿੰਘ ਦਾ ਮੋੜ। 1190 ਦੀਪਾ ਸਿੰਘ ਹਰੀ ਸਿੰਘ ਦਾ ਮੋੜ।
1190
1191 ਜੀ।
95। 1191 ਬੱਗਾ ਸਿੰਘ ਸਾਧੂ ਸਿੰਘ ਦਾ। 1191 ਬੱਗਾ ਸਿੰਘ ਸਾਧੂ ਸਿੰਘ ਦਾ।
12 ਕਰ ਦੇ।
1210 ਦੀਪਾ ਸਿੰਘ ਹਰੀ ਸਿੰਘ ਦਾ ਮੋੜ। 1210।
ਹੈਗਾ ਭਾਈ ਕੋਈ 12 10?
12 ਦੀਪਾ ਸਿੰਘ ਹਰੀ ਸਿੰਘ ਦਾ ਮੋੜ। 1210।
12 15 ਹੋ ਗਏ ਗੱਲ।
12 15 ਬਿੰਦਰ ਸਿੰਘ ਚੰਦ ਸਿੰਘ ਦਾ ਗਿੱਲ। 12 15 ਚੰਦ ਸਿੰਘ ਦਾ।
ਚੱਲ ਕੋਈ ਗੱਲ ਨਹੀਂ, ਉਹਨਾਂ ਦੀ ਆ।
ਬਿੰਦਰ ਕਹਿ ਰਿਹਾ ਕਰ ਕੱਲਾ ਬਿੰਦਰ।
ਗੱਲ ਕਹਿ ਕਰ ਕੱਲਾ ਯਾਰ।
ਗਿੱਲ ਕਹਿ ਰਿਹਾ ਕਰ ਗਿੱਲ। 11 15, 12 15 ਹੋ ਗਏ।
12 15 ਕਿੱਲੋ ਦਾ।
12 15 ਗਿੱਲ ਸਾਹਿਬ।
ਹਾਂ।
ਲੱਗ ਗਿਆ ਸਾਹਿਬ।
ਹਾਂਜੀ।
12 20।
12 15।
20 12।
12 20 ਕਿਹਦਾ? ਜਗਰਾਜ ਸਿੰਘ ਨੱਥਾ ਸਿੰਘ ਦਾ 12 20। ਜਗਰਾਜ ਸਿੰਘ ਨੱਥਾ ਸਿੰਘ ਦਾ 12 20।
12 20 ਹੋ ਗਿਆ ਬਾਈ। ਬਬਲੂ।
ਬੋਲੋ ਭਾਈ ਹੋਰ।
12 20 ਹੋ ਗਿਆ।
25 ਕਰ ਦਿਓ ਜੀ।
25 ਕਰੋ ਜੀ ਗੱਲ।
12 25 ਗਿੱਲ ਸਾਹਿਬ। 12 25 ਗਿੱਲ ਸਾਹਿਬ।
12,25,000 ਹੋ ਗਿਆ ਬਾਈ ਗਿੱਲ ਦਾ।
12 25 ਗਿੱਲ ਸਾਹਿਬ।
27 ਕਰੋ ਜੀ।
12 27 ਗੁਰਦੀਪ ਸਿੰਘ ਮੌੜ। ਦੀਪਾ ਮੌੜ 12 27।
12 27।
ਦੀਪਾ ਮੌੜ 12 27। 12 30 ਗਿੱਲ ਸਾਹਿਬ। 12 30 ਗਿੱਲ ਸਾਹਿਬ।
11
ਦੱਸੋ।
12 ਲੱਖ 30 ਹੋ ਗਿਆ ਗੱਲ ਦਾ।
12 30 ਗਿੱਲ ਸਾਹਿਬ।
ਗਿੱਲ ਸਾਹਿਬ ਹੀ ਹੁੰਦੇ ਹੁਣ ਤਾਂ।
ਹਾਂਜੀ, 12 30।
12 30 ਗਿੱਲ ਸਾਹਿਬ। 12 ਬੱਗਾ ਸਿੰਘ ਸਾਧੂ ਸਿੰਘ ਦਾ 12 31। 12 31 ਬੱਗਾ ਸਿੰਘ ਸਾਧੂ ਸਿੰਘ ਦਾ। 12 32 ਦੀਪਾ ਮੌੜ। 12 32 ਦੀਪਾ ਮੌੜ।
12,32,000 ਦੀਪਾ ਮੌੜ।
35 ਕਰ ਸਕਦਾ।
12,35,000।
12 35 ਗਿੱਲ ਸਾਹਿਬ।
ਹੈਲੋ।
12 35 ਗਿੱਲ ਸਾਹਿਬ।
15 ਮਿੰਟ ਲੱਗ ਜਾਣਗੇ।
12 35।
ਹਾਂ, ਤੂੰ ਜਾਏਂਗਾ?
ਗਿੱਲ ਸਾਹਿਬ ਦਾ।
ਕਾਹਤੇ ਆਉਣਾ? ਖੜ ਜਾ, ਖੜ ਜਾ, 10 ਮਿੰਟ ਖੜ ਜਾ, ਮੈਂ ਆ ਗਿਆ। ਚੰਗਾ, ਆ ਜਾਂਦਾ ਮੈਂ। ਆ ਜਾ, ਆਉਣਾ। ਹਾਂ, ਮੈਂ ਤਿਆਰ ਹੀ।
12 37 ਕਰ ਦੇ, 12 37 ਕਰ ਦੇ।
12 37 ਬੱਗਾ ਸਿੰਘ ਸਾਧੂ ਸਿੰਘ ਦਾ। 12 37 ਬੱਗਾ ਸਿੰਘ ਸਾਧੂ ਸਿੰਘ ਦਾ।
ਹਾਂਜੀ, 12,36,000 ਬੱਗਾ ਸਿੰਘ ਸਾਧੂ ਸਿੰਘ ਦਾ।
1240 ਵੀ ਕਰਨਾ ਪਊ ਫਿਰ ਹੁਣ।
ਚੱਕਰ ਦੱਬ ਗਿਆ ਮੈਂ।
ਦੇਖੋ ਜੀ, 1240। 5 5 1240।
1240 ਗਿੱਲ ਸਾਹਿਬ, ਕੋਈ ਨਾ ਲੱਖ 1240 ਗਿੱਲ ਸਾਹਿਬ।
12,40,000 ਹੋ ਗਿਆ ਬਾਈ ਗਿੱਲ ਦਾ।
1240 ਭਾਈ ਅੱਗਿਆ।
ਤੋੜੋ ਭਾਈ ਫਿਰ, ਜੇ ਨਹੀਂ ਕੋਈ ਬੋਲਦਾ।
ਤੋੜੋ ਫਿਰ ਹੁਣ, ਬਹੁਤ ਟਾਈਮ ਹੋ ਗਿਆ, ਬੋਲੀ ਤੋੜੋ ਯਾਰ। ਹੋਰ
ਤੋੜੋ ਫਿਰ ਜੇ ਨਹੀਂ।
ਬੋਲੀ ਤੋੜੋ ਯਾਰ, ਟਾਈਮ ਬਹੁਤ ਹੋ ਗਿਆ ਹੁਣ। ਖੜਾ ਹੋ ਜਾ ਯਾਰ, ਖੜੇ ਹੋ ਜਾ, ਬੋਲੀ ਤੋੜੋ ਯਾਰ।
1241 ਦੀਪਾ ਸਿੰਘ ਹਰੀ ਸਿੰਘ ਦਾ।
ਦੀਪੇ ਦਾ ਹੋ ਗਿਆ 1241 ਬਾਈ।
1241 ਦੀਪਾ ਸਿੰਘ ਹਰੀ ਸਿੰਘ ਦਾ ਮੌੜ।
1245 ਕਰੋ।
1245 ਬਿੰਦਰ ਸਿੰਘ ਗਿੱਲ। 1245 ਬਿੰਦਰ ਸਿੰਘ ਗਿੱਲ।
12,45,000 ਬਾਈ ਗਿੱਲ ਦਾ। ਦੇਖੇ। ਸਾਰਿਆਂ ਨੂੰ ਕਹਿ ਰਿਹਾ
ਲੋੜ ਹੀ ਨਹੀਂ ਬੋਲਣਾ।
1245 ਹੋ ਗਿਆ।
1245 ਆ ਬਈ, 1245 ਗਿੱਲ ਦਾ।
ਤੋੜ ਦੋ ਹੁਣ।
ਤੋੜੋ ਬਾਈ। ਹੋਰ ਆਏ ਤਾਂ ਫਿਰ
ਇੱਕ ਵਾਰ ਤੇ ਬੰਦਾ ਕਹਿ ਰਿਹਾ, ਇੱਕ ਦੋ ਤਿੰਨ ਜੇ ਬੋਲਣਾ ਉਹ ਬੋਲ।
ਫੜ ਕੇ ਕਰਿਆ ਕਰ।
ਉਹ 46 ਬੋਲ, 12 ਲੱਖ 46 ਬੋਲ।
ਚੁੱਪ ਕਰੋ, 46 ਹੋ ਗਿਆ।
1246 ਦੀਪਾ ਮੌੜ। 1246 ਦੀਪਾ ਮੌੜ। ਭਾਈ ਸੋਨੂੰ ਪੁੱਛ ਕੇ ਤੋੜੀ ਆਊ ਬੋਲੀ। ਨਾ, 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 ਨਾ।
ਐ ਕਰ ਲੋ ਯਾਰ, ਅਸੀਂ ਕਾਹਲੀ ਨਾ ਕਰੋ। 12,46,000 ਹੋ ਗਿਆ ਦੀਪੇ ਦਾ।
1248 ਬਿੰਦਰ ਸਿੰਘ ਗਿੱਲ। 1248 ਬਿੰਦਰ ਸਿੰਘ ਗਿੱਲ। 1248 ਬਿੰਦਰ ਸਿੰਘ ਗਿੱਲ।
1248 ਹੋ ਗਿਆ ਬਾਈ। ਹੈਗਾ ਕੋਈ ਚਾਹਵਾਨ?
ਛੱਡਿਓ ਨਾ ਕਿਸੇ ਕੋਲ, ਤੁਸੀਂ ਕੋਈ ਪੰਜੀ ਹੋਰ ਚਾਹਵਾਨ ਹੈਗਾ, ਐਂ ਕਹਿੰਦਾ ਕਰੋ।
50, ਬਿੰਦਰ ਸਿੰਘ ਗਿੱਲ। 1251, ਬੱਗਾ ਸਿੰਘ ਸਾਧੂ ਸਿੰਘ ਦਾ। 1251, ਬੱਗਾ ਸਿੰਘ ਸਾਧੂ ਸਿੰਘ ਦਾ। 1255, ਬਿੰਦਰ ਸਿੰਘ ਗਿੱਲ। 1255, ਬਿੰਦਰ ਸਿੰਘ ਗਿੱਲ।
12 ਲੱਖ 55 ਹੋ ਗਿਆ ਬਾਈ।
12,55,000 ਬਿੰਦਰ ਸਿੰਘ ਗਿੱਲ। 12,55,000 ਬਿੰਦਰ ਸਿੰਘ ਗਿੱਲ।
ਇੱਕ ਦੂਆ ਦਾ ਕੋ ਹੋਰ ਚੜ੍ਹ ਜੂ।
ਹੋਰ ਕਿਹੜਾ ਬੋਲ, 12 ਲੱਖ 55 ਹੋਰ।
ਨਵੀਂ ਕਮੇਟੀ ਇੱਕ ਦੋ ਕਰ ਯਾਰ, ਹੁਣ ਬਹੁਤ ਟਾਈਮ ਹੋ
ਯਾਰ ਬਿੰਦਰ ਸਿੰਘ ਗਿੱਲ।
ਬੋਲੂ ਕੋਈ, ਤੋੜ ਦੇ ਬੋਲੀ।
ਹਾਂਜੀ, ਕੋਈ ਹੋਰ ਹੈ ਭਾਈ ਕੋਈ? 12,55,000 ਬਿੰਦਰ ਸਿੰਘ ਗਿੱਲ।
ਹਾਂਜੀ, 56 ਜੀ, 56।
ਬੱਗਾ ਸਿੰਘ ਸਾਧੂ ਸਿੰਘ, 12,56,000। ਬੱਗਾ ਸਿੰਘ ਸਾਧੂ ਸਿੰਘ, 12,56,000। 1258 ਬਿੰਦਰ ਸਿੰਘ ਗਿੱਲ। 12,58,000 ਬਿੰਦਰ ਸਿੰਘ ਗਿੱਲ। 12,58,000 ਬਿੰਦਰ ਸਿੰਘ ਗਿੱਲ। 12,58,000 ਬਿੰਦਰ ਸਿੰਘ ਗਿੱਲ। 12,58,000 ਬਿੰਦਰ ਸਿੰਘ ਗਿੱਲ। ਹਾਂਜੀ, ਹੋਰ ਕੋਈ?
ਤੋੜ ਦੇ ਭਾਈ, 12 ਲੱਖ 58,000 ਹੈ। 68 ਕਰੋ ਜੀ ਬੱਗੇ ਦਾ।
12,59,000 ਬੱਗਾ ਸਿੰਘ। 12,59,000 ਬੱਗਾ ਸਿੰਘ ਸਾਧੂ ਸਿੰਘ। 12,59,000 ਬੱਗਾ ਸਿੰਘ ਸਾਧੂ ਸਿੰਘ।
12,60,000 ਬਿੰਦਰ ਸਿੰਘ ਗਿੱਲ। 12,60,000 ਬਿੰਦਰ ਸਿੰਘ ਗਿੱਲ। 12,60,000 ਬਿੰਦਰ ਸਿੰਘ ਗਿੱਲ। 12,60,000 ਬਿੰਦਰ ਸਿੰਘ ਗਿੱਲ।
12 60 ਹੋ ਗਏ ਬਾਈ ਓਏ।
12,60,000 ਬਿੰਦਰ ਸਿੰਘ ਗਿੱਲ।
12,60,000। ਕਰ ਲੋ ਰਾਏ ਕੋਈ।
ਹਾਂਜੀ, 12,60,000।
ਹੋਰ ਰਾਏ ਕਰਦੇ
12,65,000 ਬਿੰਦਰ ਸਿੰਘ ਗਿੱਲ। 12,65,000 ਬਿੰਦਰ ਸਿੰਘ ਗਿੱਲ। 12,65,000 ਬਿੰਦਰ ਸਿੰਘ ਗਿੱਲ। ਹਾਂਜੀ, ਕੋਈ ਹੈ ਭਾਈ ਹੋਰ? 12,65,000 ਇੱਕ।
ਪੈ ਗਿਆ, ਬਹੁਤ ਪੈ ਗਿਆ, ਚਲੋ।
12 ਲੱਖ 65।